ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖੇੜਾ ਦੇ ਪਿੰਡ ਦਾਦੂ ਮਾਜਰਾ, ਜਿੱਥੇ ਨਾਭਾ ਪਾਵਰ ਪਲਾਂਟ ਲਿਮਟਿਡ ਦੇ ਸਹਿਯੋਗ ਨਾਲ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਨੀਲਮ ਹਸਪਤਾਲ ਰਾਜਪੁਰਾ ਦੀ ਸਮੁੱਚੀ ਡਾਕਟਰਾਂ ਦੀ ਟੀਮ ਮਰੀਜ਼ਾਂ ਦਾ ਚੈੱਕਅਪ ਕਰ ਰਹੀ ਹੈ। ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ। ਮਰੀਜ਼ਾਂ ਦੀਆਂ ਨਿਗਾਹ ਚੈੱਕ ਕਰਨ ਦੇ ਨਾਲ ਨਾਲ ਉਹਨਾਂ ਨੂੰ ਮੁਫਤ ਐਨਕਾਂ ਵੀ ਦਿੱਤੀਆਂ ਜਾ ਰਹੀਆਂ ਨੇ। ਵੱਡਾ ਉਪਰਾਲਾ ਹੈ ਪਿੰਡ ਦਾਦੂ ਮਾਜਰਾ ਦੀ ਗ੍ਰਾਮ ਪੰਚਾਇਤ ਦਾ, ਜੋ ਪਿੰਡ ਦੇ ਨਗਰ ਨਿਵਾਸੀਆਂ ਅਤੇ ਇਲਾਕੇ ਦੀ ਭਲਾਈ ਲਈ ਇਹ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ ਹੈ। ਮੁਫਤ ਚੈੱਕਅਪ ਦੇ ਨਾਲ ਨਾਲ ਮੁਫਤ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਨੀਲਮ ਹਸਪੀਟਲ ਡਾਕਟਰਾਂ ਦੀ ਸਮੁੱਚੀ ਟੀਮ ਮਰੀਜ਼ਾਂ ਦਾ ਚੈੱਕਅਪ ਕਰਦੀ ਹੋਈ, ਨਾਲ ਹੀ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਪਿੰਡ ਦੇ ਨਗਰ ਨਿਵਾਸੀ ਅਤੇ ਇਲਾਕੇ ਦੇ ਨਿਵਾਸੀ ਇਸ ਕੈਂਪ ਦਾ ਲਾਹਾ ਲੈਂਦੇ ਹੋਏ। ਪਿੰਡ ਦਾਦੂ ਮਾਜਰਾ ਦੇ ਸਰਪੰਚ ਮਨਜੀਤ ਸਿੰਘ ਬੈਦਵਾਨ ਦਾ ਵੱਡਾ ਉਪਰਾਲਾ ਹੈ। ਉਹਨਾਂ ਦੀ ਸਮੁੱਚੀ ਪੰਚਾਇਤ ਮੈਂਬਰਾਂ ਦਾ ਵੱਡਾ ਉਪਰਾਲਾ ਹੈ, ਜੋ ਪਿੰਡ ਦੇ ਨਗਰ ਨਿਵਾਸੀਆਂ ਲਈ, ਇਲਾਕੇ ਦੇ ਨਗਰ ਨਿਵਾਸੀਆਂ ਲਈ ਮੁਫਤ ਕੈਂਪ ਲਗਾਇਆ ਗਿਆ।
ਐਦਾਂ ਦੇ ਜਿਹੜੇ ਕੈਂਪ ਨੇ ਜੀ, ਹਰ ਪਿੰਡ ਦੇ ਵਿੱਚ ਲੱਗੇ ਹੋਣੇ ਚਾਹੀਦੇ ਨੇ, ਲਗਾਉਣੇ ਚਾਹੀਦੇ ਨੇ। ਪੂਰੀ ਪੰਚਾਇਤਾਂ ਨੂੰ ਇਹਨਾਂ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਪਾਉਣਾ ਚਾਹੀਦਾ। ਪਿੰਡ ਵਾਲਿਆਂ ਨੂੰ ਵੀ ਆ ਕੇ ਇਹਦੇ ਵਿੱਚ ਆਉਣਾ ਚਾਹੀਦਾ ਵੀ ਆਪਣੇ ਟੈਸਟ ਵਗੈਰਾ ਕਰਾ ਲੈਣੇ ਚਾਹੀਦੇ ਨੇ। ਇੱਕ ਆਪਣੇ ਪਿੰਡ ਵਾਲਿਆਂ ਦੇ ਵਿੱਚ ਬਹੁਤ, ਮਾਤਾ ਦੇ ਵਿੱਚ ਵੀ, ਬਜ਼ੁਰਗਾਂ ਦੇ ਵਿੱਚ ਵੀ ਇੱਕ ਬਹੁਤ ਵੱਡੀ ਕਮੀ ਹੈ। ਉਹਨਾਂ ਦੇ ਅੰਦਰ ਇੱਕ ਡਰ ਹੈਗਾ ਕਿ ਉਹ ਡਰ ਦੇ ਕਾਰਨ ਹੀ ਆਪਣੇ ਟੈਸਟ ਨਹੀਂ ਕਰਾਉਂਦੇ, ਪਰ ਟੈਸਟ ਕਰਾਉਣੇ ਬਹੁਤ ਜ਼ਰੂਰੀ ਨੇ। ਟੈਸਟ ਕਰਾਉਣ ਦੇ ਨਾਲ ਹੀ ਪਤਾ ਲੱਗਦਾ ਕਿ ਤੁਹਾਡੇ ਨੇ ਜਦੋਂ ਕੋਈ ਬਿਮਾਰੀ ਸਟਾਰਟ ਹੁੰਦੀ ਹੈ, ਸਟਾਰਟਿੰਗ ਦੇ ਵਿੱਚ ਉਹ ਛੋਟੀ ਹੁੰਦੀ ਹੈ, ਪਰ ਜੇ ਆਪਾਂ ਟੈਸਟ ਕਰਾ ਲੈਂਦੇ ਹਾਂ, ਜਦੋਂ ਜਿੰਨੀ ਛੇਤੀ ਆਪਾਂ ਨੂੰ ਬਿਮਾਰੀ ਦਾ ਪਤਾ ਲੱਗ ਜਾਏਗਾ ਤਾਂ ਉਨੀ ਛੇਤੀ ਆਪਾਂ ਇਲਾਜ ਵਾਲੀ ਸਾਈਡ ਨੂੰ ਜਾ ਸਕਦੇ ਹਾਂ। ਡਾਕਟਰਾਂ ਦੀ ਅੱਜ ਕੱਲ੍ਹ ਬਹੁਤ ਵੱਡੀ ਟੀਮ ਹੈ, ਵੱਡੀ ਵੱਡੀ ਬਿਮਾਰੀਆਂ ਦੇ ਇਲਾਜ ਹੋ ਸਕਦੇ ਆ, ਪਰ ਉਹਨਾਂ ਦਾ ਇਲਾਜ ਹੋਣ ਦਾ ਨਾ ਕਾਰਨ ਹੈ ਕਿ ਉਹਨਾਂ ਨੂੰ ਟੈਸਟ ਵਗੈਰਾ ਕਰਾਉਂਦੇ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਜਦ ਨੂੰ ਪਤਾ ਲੱਗਦਾ, ਬਿਮਾਰੀ ਇੱਕ ਭਿਆਨਕ ਰੂਪ ਆਪਣਾ ਬਣਾ ਲੈਂਦੀ ਹੈ ਤੇ ਉਸ ਤੋਂ ਬਾਅਦ ਡਾਕਟਰਾਂ ਤੋਂ ਵੀ ਇੰਨਾ ਹੈਲਪ ਵਗੈਰਾ ਬਹੁਤ ਜ਼ਿਆਦਾ ਕਰਦੇ ਆ, ਪਰ ਉਹ ਜਿਹੜੀ ਬਿਮਾਰੀ ਹੈ ਇੱਕ ਭਿਆਨਕ ਰੂਪ ਲੈ ਲੈਂਦੀ ਹੈ। ਇਹਦਾ ਕਾਰਨ ਹੈ ਕਿ ਟੈਸਟ ਤੁਸੀਂ ਜ਼ਰੂਰ ਕਰਾਓ ਤੇ ਇਹ ਜਿਹੜੇ ਵੀ ਇਹਦੇ ਕੈਂਪ ਨੇ ਹਰੇਕ ਪੰਚਾਇਤ ਵੱਲੋਂ ਇਹ ਕਰਾਏ ਜਾਣੇ ਚਾਹੀਦੇ ਆ। ਇਹਨਾਂ ਦੇ ਵਿੱਚ ਬਜ਼ੁਰਗਾਂ ਨੂੰ, ਮਾਤਾ ਨੂੰ, ਭੈਣਾਂ ਨੂੰ ਸਾਡੀਆਂ ਨੂੰ ਬਹੁਤ ਸਹਿਯੋਗ ਮਿਲਦਾ। ਜਦੋਂ ਕੋਈ ਸਟਾਰਟਿੰਗ ਦੇ ਵਿੱਚ ਸ਼ੂਗਰ ਦੀ ਪ੍ਰੋਬਲਮ ਹੈ, ਚਾਹੇ ਕੋਈ ਵੀ ਪ੍ਰੋਬਲਮ ਹੈ, ਜਦੋਂ ਜਿੰਨੀ ਉਹ ਛੇਤੀ ਆਪਣੀ ਫੜੀ ਜਾਊਗੀ ਤਾਂ ਉਨੀ ਛੇਤੀ ਉਹਦਾ ਇਲਾਜ ਸਟਾਰਟ ਹੋ ਜਾਊਗਾ। ਉਹਦੇ ਨਾਲ ਹੀ ਜਿਹੜੀ ਆਪਣੀ ਬੜੀ ਬਿਮਾਰੀ ਹੈ, ਭਿਆਨਕ ਰੂਪ ਉਹ ਨਹੀਂ ਲਊਗੀ, ਉਨੀ ਛੇਤੀ ਉਹਦਾ ਕੰਟਰੋਲ ਹੋਊਗਾ। ਵਾਹਿਗੁਰੂ ਜੀ। ਤੇ ਦੂਜੀ ਗੱਲ, ਮੈਂ ਸਾਰੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਕਿ ਇਹ ਸਾਡੇ ਇੱਕ ਛੋਟੇ ਜਿਹੇ ਮੈਸੇਜ ਤੋਂ ਤੇ ਅਸੀਂ ਛੋਟਾ ਜਿਹਾ ਕੈਂਪ ਲਗਾਇਆ ਸੀ, ਉਹਦੇ 'ਚ 300 ਤੋਂ ਵੱਧ ਮਰੀਜ਼ਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ, ਉਹਦੇ 'ਚ ਟੈਸਟ ਕਰਵਾਏ ਤੇ ਉਹ ਉਹਨਾਂ ਨੇ ਵਿੱਚ ਜਿਹੜਾ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਤੇ ਫਿਰ ਮੈਂ ਦੁਬਾਰਾ ਇੱਕ ਵਾਰ ਫਿਰ ਧੰਨਵਾਦ ਕਰਦਾ ਨਾਭਾ ਪਾਵਰ ਪਲਾਂਟ ਦਾ, ਜਿਨ੍ਹਾਂ ਨੇ ਸਾਡੇ ਨਾਲ, ਅਸੀਂ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਤੇ ਉਹਨਾਂ ਨੇ ਸਾਡੀ ਹੈਲਪ ਕੀਤੀ। ਤੇ ਦੂਜਾ ਹੈਲਪ ਮੈਂ ਕਰਦਾ, ਧੰਨਵਾਦ ਕਰਦਾ ਨੀਲਮ ਹਸਪੀਟਲ ਦਾ, ਉਹਨਾਂ ਦੀ ਪੂਰੀ ਟੀਮ ਨੇ ਬਹੁਤ ਵਧੀਆ ਢੰਗ ਦੇ ਨਾਲ ਸਾਡੇ ਸਾਰੇ ਟੈਸਟ ਵਗੈਰਾ ਕੀਤੇ। ਉਹਨਾਂ ਡਾਕਟਰ ਸਾਹਿਬ ਨੇ ਮੈਡੀਸਨ ਵਗੈਰਾ ਦਿੱਤੀ, ਸਾਰੀ ਦਵਾਈਆਂ, ਮੈਡੀਸਨਾਂ ਵਗੈਰਾ ਸਾਰਾ ਕੁਝ ਫ੍ਰੀ ਸੀਗਾ ਜੀ, ਚਸ਼ਮੇ ਵੀ ਫ੍ਰੀ ਸੀਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦਾ ਧੰਨਵਾਦ।
ਬਹੁਤ।